ਜੇਕਰ ਤੁਸੀਂ ਤੜਕਸਾਰ ਉੱਠ ਕੇ ਘਰੋਂ ਬਾਹਰ ਕਿਤੇ ਕੰਮਕਾਰ ਕਰਨ ਜਾਂ ਫਿਰ ਸੈਰ ਲਈ ਜਾਂਦੇ ਹੋ ਤਾਂ ਇਸ ਖਬਰ ਨੂੰ ਗੌਰ ਨਾਲ ਸੁਣਿਓ, ਕਿਉਂਕਿ ਆ ਸੁਰਿੰਦਰਪਾਲ ਸਿੰਘ ਨਾਂ ਦਾ ਬੰਦਾ ਵੀ ਤੜਕਸਾਰ ਉੱਠ ਆਪਣੇ ਘਰੋਂ ਦੁਕਾਨ ਖੋਲ੍ਹਣ ਲਈ ਜਾ ਰਿਹਾ ਸੀ, ਪਰ ਇਸ ਤੋਂ ਪਹਿਲਾਂ ਹੀ ਘਰ ਦੇ ਮੂਹਰੋਂ ਇਸ ਬੰਦੇ ਨੂੰ ਤਿੰਨ ਮੁੰਡਿਆਂ ਨੇ ਚੁੱਕ ਕੇ ਇਸ ਦੇ ਨਾਲ ਅਜਿਹਾ ਕਾਰਾ ਕਰ ਦਿੱਤਾ ਕਿ ਜਿਸ ਤੋਂ ਬਾਅਦ ਪੂਰੇ ਇਲਾਕੇ ਦੇ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਸੁਰਿੰਦਰਪਾਲ ਸਿੰਘ ਹੋਰਾਂ ਨੇ ਦੱਸਿਆ ਕਿ ਜਦੋਂ ਉਹ ਤੜਕਸਾਰ ਘਰੋਂ ਬਾਹਰ ਨਿਕਲਣ ਲੱਗੇ ਤਾਂ ਇਸੇ ਦੌਰਾਨ ਹੀ ਤਿੰਨ ਨੌਜਵਾਨਾਂ ਨੇ ਆ ਕੇ ਉਸ ਦੇ ਕੰਨ ਤੇ ਪਿਸਤੌਲ ਰੱਖ ਦਿੱਤੀ। ਅੱਗੇ ਫਿਰ ਜੋ ਹੋਇਆ ਉਹ ਹੁਣ ਸੁਰਿੰਦਰਪਾਲ ਸਿੰਘ ਹੋਰਾਂ ਦੇ ਜ਼ੁਬਾਨੀ ਸੁਣੋ। ਮਾਮਲਾ amritsar ਦੇ ਅਜਨਾਲਾ ਦਾ ਹੈ।
ਸੁਰਿੰਦਰਪਾਲ ਮੇਰਾ ਨਾਂ ਹੈ, ਸਨ ਆਫ ਪਰਮਾਨੰਦ ਆ।
ਹੂੰ
ਅਤੇ ਮੈਂ ਆਪਣੀ ਦੁਕਾਨ 'ਤੇ ਬਾਹਰ ਐਕਟਿਵਾ ਕੱਢਣ ਲਈ ਬਾਹਰ ਬੂਹਾ ਖੋਲ੍ਹ ਕੇ ਚੱਲਿਆ ਹੀ ਅਜੇ, ਅਤੇ ਉਹਨਾਂ ਨੇ ਬਾਹਰੋਂ ਹੀ ਮੈਨੂੰ ਦਬੋਚ ਲਿਆ।
ਹੂੰ
ਆਂਦੇ ਆ ਜਾ ਦੁਕਾਨ 'ਤੇ ਫਿਰ ਜਾਈਂ, ਪਹਿਲੋਂ ਆ ਜਾ ਅੰਦਰ।
ਹੂੰ
ਅੰਦਰ ਬਾਹਾਂ ਫੜ ਕੇ ਮੈਨੂੰ ਲੈ ਗਿਆ। ਐਕਟਿਵਾ ਮੇਰੀ ਬਾਹਰ ਹੀ ਖਲੋਤੀ ਹੈ ਅਤੇ ਅੰਦਰ 5:05 'ਤੇ।
ਹੂੰ ਇਹ ਸਮਾਂ ਸਵੇਰੇ ਕਿੰਨੇ ਵਜੇ ਦਾ ਦੱਸ ਰਹੇ ਹੋ? ਤੁਸੀਂ ਰੋਜ਼ਾਨਾ ਇਸ ਸਮੇਂ ਜਾਂਦੇ ਦੁਕਾਨ 'ਤੇ?
ਹਾਂ, ਇਸੇ ਸਮਾਂ ਜਾਂਦਾ।
ਹੂੰ
ਫਿਰ ਕੀ ਗੱਲ ਹੋਈ ਸਾਰੀ ਦੱਸੋ।
ਅਤੇ ਫਿਰ ਉਹਨਾਂ ਨੇ ਅੰਦਰ ਆਂਦੇ ਚਾਬੀਆਂ ਦੇ ਅਲਮਾਰੀ ਦੀਆਂ। ਮੈਂ ਕਿਹਾ ਚਾਬੀਆਂ ਮੇਰੇ ਕੋਲ ਦੁਕਾਨ 'ਤੇ, ਮੈਂ ਦੁਕਾਨ ਤੋਂ ਲਿਆ ਦਿੰਦਾ, ਤੇ ਆਓ ਚਲੋ। ਆਂਦੇ ਦੁਕਾਨ 'ਤੇ ਨਹੀਂ ਜਾਣਾ, ਇੱਥੇ ਹੁਣੇ ਤੂੰ ਦੇ ਜੋ ਜੋ ਵੀ ਹੈਗਾ ਦੇ। ਮੈਂ ਚਾਬੀਆਂ ਇੰਨੀਆਂ ਸੀ, ਅਲਮਾਰੀਆਂ ਭਰਨੀਆਂ, ਮੈਂ ਕਿਹਾ ਭੰਨ ਲਓ। ਜੋ ਉਹਨਾਂ ਅਲਮਾਰੀਆਂ, ਜੋ ਗੱਦੇ ਗੁੱਦੇ ਸਭ ਬੈੱਡ ਬੁੱਡ ਫੋਲੇ ਆ, ਜਿੰਨਾ ਵੀ ਸਮਾਨ ਸੀ, ਗਹਿਣਾ ਗੁੜੀਆ ਦਾ ਕੁਝ ਆਪਣਾ ਹੀ ਗਹਿਣਾ।
ਕਿੰਨਾ ਕਿੰਨਾ ਕੀ ਗਹਿਣਾ ਸੀ?
ਗਹਿਣਾ ਹੋਣਾ ਕੋਈ 25-30 ਲੱਖ ਦਾ ਹੋਣਾ।
ਅੱਛਾ।
ਅਤੇ ਕੁਝ 25 ਕੁ ਲੱਖ, 30 ਲੱਖ ਨਗਦੀ ਹੋਣਾ।
ਹੂੰ
ਅਤੇ ਉਹ ਲੈ ਕੇ ਲੁੱਟ ਕੇ ਸਭ ਕੁਝ ਲੈ ਗਏ।
ਕੀ ਕਿਸ ਕਿਹੜੇ ਕਿਹੜੇ ਹਥਿਆਰ ਸੀ, ਕਿਸ ਤਰੀਕੇ ਨਾਲ ਉਹਨਾਂ ਨੇ?
ਇੱਕ ਉਹਨਾਂ ਕੋਲ ਪਿਸਤੌਲ ਸੀ, ਇੱਕ ਦਾਤਰ ਸੀ, ਦੋ ਦੋ ਚੀਜ਼ਾਂ ਮੈਂ ਵੇਖੀਆਂ।
ਕੀ ਕਿਹਾ
ਨਕਾਬਪੋਸ਼ ਸੀ?
ਧਮਕੀ ਦਿੱਤੀ ਤੁਹਾਨੂੰ ਕੋਈ ਉਹਨਾਂ ਆਉਂਦਿਆਂ?
ਆਉਂਦਿਆਂ ਉਹਨਾਂ ਨੇ, ਕੀ ਗੱਲਬਾਤ ਕੀਤੀ ਤੁਹਾਨੂੰ?
ਆਉਂਦੇ ਉਹਨੇ ਬਸ ਆਂਦੇ ਵੀ ਆ ਜਾਓ ਤੁਸੀਂ ਅੰਦਰ ਆ ਜਾਓ ਹੁਣੇ, ਬਾਹਰ ਨਹੀਂ ਜਾਣਾ, ਅੰਦਰ ਆ ਜਾਓ, ਦੁਕਾਨ 'ਤੇ ਵੀ ਨਹੀਂ ਜਾਣ ਦੇਣਾ, ਆ ਜਾਓ ਤੁਸੀਂ, ਜੋ ਆਏ ਸਮਾਨ ਲੁੱਟ ਕੇ ਜਿੰਨਾ ਵੀ ਹੈਗਾ ਸਾਰਾ ਖਾਣਾ, ਸਮਾਨ ਸਾਰਾ ਲੁੱਟ ਕੇ, ਅਲਮਾਰੀਆਂ ਭੰਨ ਕੇ ਸਾਰਾ ਸਮਾਨ ਲੁੱਟ ਕੇ ਲੈ ਗਏ ਜੋ ਕੁਝ ਹੈਗਾ।
ਮੂੰਹ ਬੰਨੇ ਸੀ ਉਹਨਾਂ ਨੇ?
ਮੂੰਹ ਬੰਨੇ।
ਤੁਹਾ
ਤੁਹਾਡੇ ਵੀ ਹੱਥ ਪੈਰ ਕੋਈ ਬੰਨੇ ਉਹਨਾਂ ਨੇ?
ਮੇਰੇ ਚੇਪੀਆਂ ਬੰਨੀਆਂ ਸੀ ਮੂੰਹ 'ਤੇ ਵੀ, ਅਤੇ ਹੱਥ ਵੀ ਬੰਨੇ ਸੀ, ਪੈਰ ਵੀ ਬੰਨੇ ਸੀ, ਸਾਰਾ ਕੁਝ ਬੰਨਿਆ ਸੀ।
ਤੁਹਾਨੂੰ ਪਿਸਤੌਲ ਵਿਖਾਇਆ ਸੀ ਉਹਨਾਂ ਨੇ?
ਆਹ ਪਿਸਤੌਲ ਮੇਰੇ ਪਹਿਲਾਂ ਮੂੰਹ 'ਚ ਰੱਖਿਆ, ਮੂੰਹ 'ਚ ਛਾਲੇ ਹੋ ਗਏ, ਪਿਸਤੌਲ ਵਿਖਾਇਆ ਉਹਨਾਂ ਪਹਿਲਾਂ।
ਹੂੰ।
ਪੁਲਿਸ ਨੂੰ ਕੰਪਲੇਂਟ ਕੀਤੀ ਤੁਸੀਂ?
ਕੀ ਮੰਗ ਕੀ ਕਰਦੇ?
ਪੁਲਿਸ ਨੇ ਕੰਪਲੇਂਟ ਕਰ ਦਿੱਤੀ ਆ, ਉਹਨਾਂ ਨੂੰ ਲਿਖਾ ਦਿੱਤਾ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ, ਸਾਡਾ ਜੋ ਵੀ ਸਮਾਨ ਗਿਆ ਸਾਨੂੰ ਵਾਪਸ ਮਿਲਣਾ ਚਾਹੀਦਾ।
ਇੱਕ ਸੁਰਿੰਦਰ ਕੁਮਾਰ ਜੀ ਹੈਗੇ ਆ, ਚੋਗਾਵਾਂ ਰੋਡ 'ਤੇ ਉਹਨਾਂ ਦਾ ਘਰ ਆ। ਉਹ ਅਤੇ ਉਹਨਾਂ ਦੇ ਵਾਈਫ ਸਵੇਰੇ 5 ਵਜੇ ਅਤੇ 5 ਵਜੇ ਕਰਿਆਨੇ ਦੀ ਦੁਕਾਨ ਦਾ ਕੰਮ ਕਰਦੇ ਆ ਅਤੇ ਕਰਿਆਨੇ ਦੀ ਦੁਕਾਨ 'ਤੇ ਜਾਣ ਲਈ ਸਵੇਰੇ 5 ਵਜੇ ਉੱਠੇ ਸੀ, ਤਾਂ ਤਿੰਨ ਅਨਨੋਨ ਪਰਸਨ ਜਿਨ੍ਹਾਂ ਨੇ ਮੂੰਹ ਢੱਕੇ ਹੋਏ ਸੀ, ਉਹਨਾਂ ਨੇ ਇਹਨਾਂ ਨੂੰ ਫੋਰਸਲੀ ਘਰ ਦੇ ਅੰਦਰ ਵਾੜ ਲਿਆ ਅਤੇ ਉਸ ਤੋਂ ਬਾਅਦ ਇਹਨਾਂ ਦੇ ਘਰ 'ਚੋਂ ਕੈਸ਼ ਅਤੇ ਜਿਊਲਰੀ ਜਿਹੜੀ ਆ ਉਹ ਲੁੱਟ ਕੇ ਲੈ ਗਏ।
ਇਸ ਮਸਲੇ 'ਤੇ ਮੈਂ ਮੌਕੇ 'ਤੇ ਆ ਗਿਆ। ਬਾਕੀ ਇਨਵੈਸਟੀਗੇਸ਼ਨ ਕਰਕੇ ਪਰਚਾ ਦਰਜ ਕਰਕੇ ਟਰੇਸ ਕਰਨ ਦੀ ਕੋਸ਼ਿਸ਼ ਕਰਦੇ ਹਾਂ।
ਸਰ, ਕੋਈ ਮੂੰਹ ਵਗੈਰਾ ਬੰਨੇ ਸੀ ਉਹਨਾਂ ਕੋਲ, ਕੋਈ ਵੈਪਨ ਵੀ ਸੀ?
ਫੇਸ ਉਹਨਾਂ ਦੇ ਢਕੇ ਹੋਏ ਸੀਗੇ। ਇਹਨਾਂ ਦੇ ਸੁਰਿੰਦਰ ਦੇ ਹਿਸਾਬ ਦੇ ਨਾਲ ਕਿ ਉਹਨਾਂ ਦੇ ਕੋਲ ਇੱਕ ਰਿਵਾਲਵਰ ਟਾਈਪ ਹੈਗਾ ਸੀਗਾ, ਜਿਹੜਾ ਉਹਨਾਂ ਨੇ ਮੈਨੂੰ ਦਿਖਾ ਕੇ ਡਰਾ ਦਿੱਤਾ।
ਕੋਈ ਸੀਸੀਟੀਵੀ ਕੈਮਰੇ ਦੇਖੇ ਜਾ ਰਹੇ?
ਸੀਸੀਟੀਵੀ ਕੈਮਰੇ ਵੀ ਚੈੱਕ ਕਰਦੇ ਹਾਂ ਜੀ, ਉਹਦੇ ਲਈ ਟੀਮ ਮੰਗਵਾਈ ਆ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਲੁਟੇਰਿਆਂ ਦੀ ਭਾਲ ਲਈ ਛਾਪੇਮਾਰੀ ਵੀ ਜਾਰੀ ਹੈ। Haqeeqat TV Punjabi ਲਈ amritsar ਤੋਂ ਹਰਜੀਤ ਗਰੇਵਾਲ ਦੀ ਰਿਪੋਰਟ।